ਠੀਕ ਹੋਵੋਗੇ। ਸਾਨੂੰ ਗੁਰੂ ਰਾਮਦਾਸ ਸਾਰੇ ਮਿਹਰ ਭਰਿਆ ਸਭ ਨੂੰ ਤੰਦਰੁਸਤੀਆਂ ਬਖਸ਼ਣ ਤੇ ਚੜ੍ਹਦੀ ਕਲਾ ਵਿੱਚ। ਜਿਵੇਂ ਅੱਜ ਦਿਨ ਚੜ੍ਹਿਆ ਖੁਸ਼ੀਆਂ ਦਾ, ਸਭ ਲਈ ਖੁਸ਼ੀਆਂ ਲੈ ਕੇ ਆਇਆ, ਸਭ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਭਰਿਆ ਦਿਨ ਜਿਵੇਂ ਦਾ ਅੱਜ ਲੰਘਿਆ, ਇਸੇ ਤਰ੍ਹਾਂ ਹੀ ਸਾਰਾ ਸਾਰਾ ਸਾਲ ਲੰਘੇ। ਅਤੇ ਸਾਰਿਆਂ ਨੂੰ ਹੀ ਮੇਰੇ ਵੱਲੋਂ, ਸਾਰੀ YouTube family ਨੂੰ, ਫਰੈਂਡਸ ਨੂੰ, ਸਾਰਿਆਂ ਨੂੰ ਬੰਦੀ ਛੋੜ ਦਿਵਸ ਅਤੇ ਦੀਪਾਵਲੀ ਦੀਆਂ ਸ਼ੁਭ ਕਾਮਨਾਵਾਂ। ਪਰਮਾਤਮਾ ਸਾਰਿਆਂ ਲਈ ਖੁਸ਼ੀਆਂ ਭਰੀ ਸਾਲ ਰੱਖੇ, ਆਉਂਦੀ ਦੀਵਾਲੀ ਸਭ ਲਈ ਸੁੱਖਾਂ ਭਰੀ ਆਵੇ ਅਤੇ ਸਭ ਨੂੰ ਤੰਦਰੁਸਤੀਆਂ ਬਖਸ਼ੇ, ਆਪਣੀ ਆਪਣੀ ਫੈਮਿਲੀ ਵਿੱਚ ਸਭ ਖੁਸ਼ ਰਹਿਣ, ਪਰਮਾਤਮਾ ਸਭ ਦੇ ਦੁੱਖ ਦੂਰ, ਚਿੰਤਾਵਾਂ ਦੂਰ ਕਰਨ। ਤੇ ਹੋਰ ਤੁਸੀਂ ਕਿੱਦਾਂ? ਅਗਰ ਜੇ ਤੁਸੀਂ ਫ੍ਰੀ ਹੋ ਤਾਂ ਪੰਜ ਦਸ ਮਿੰਟ ਆ ਜਾਓ, live ਸ਼ੁਰੂ ਆ, ਥੋੜ੍ਹਾ ਚਿਰ ਕੋਈ ਗੱਲਾਂ ਬਾਤਾਂ ਕਰ ਲੈਂਦੇ ਆਪਾਂ, because ਮੈਂ ਤਾਂ ਕੋਈ ਵੀਡੀਓ ਵੀ ਨਹੀਂ ਪਾ ਸਕੀ ਗੀ, ਕੋਈ ਨਹੀਂ ਵੀ। ਮੀਨਜ਼ ਜਦੋਂ ਬੰਦਾ ਆਪ ਨਾ ਠੀਕ ਹੋਵੇ ਨਾ, ਤੇ ਫਿਰ ਉਹੀ ਹੁੰਦਾ ਹੈਗਾ। ਅਤੇ ਇਸ ਲਈ ਥੋੜ੍ਹਾ ਜਿਹਾ ਚਿਰ ਆਪਾਂ ਅੱਜ live ਹੋ ਜਾਂਦੇ, ਇਹੀ ਸੋਚਿਆ ਸੀਗਾ। ਅਤੇ ਹੋਰ ਤੁਸੀਂ ਕਿੱਦਾਂ ਹੋ ਸਾਰੇ? ਕਿਵੇਂ ਦਾ ਦਿਨ ਤੁਹਾਡਾ ਲੰਘਿਆ? ਬੱਚਿਆਂ ਨੂੰ ਛੁੱਟੀਆਂ ਹੁਣ। ਹੋਰ ਸੁਣਾਓ? ਥੋੜ੍ਹਾ ਚਿਰ ਜੁੜ ਜਿਆ ਕਰੋ, ਕੋਈ ਦੁੱਖ ਸੁੱਖ ਗੱਲਾਂ ਬਾਤਾਂ ਕਰ ਲੈਂਦੇ ਆਪਾਂ, ਕਿਉਂਕਿ ਅੱਜ ਤਾਂ ਬਿਜੀ ਹੋਊਗਾ ਸਾਰਿਆਂ ਦਾ, ਕਿਉਂਕਿ ਇੱਕ ਮੱਸਿਆ ਸੀਗੀ ਹੈ ਨਾ, ਮੱਸਿਆ 'ਤੇ ਜਾਂਦੇ, ਕਿਉਂਕਿ ਅੱਜ ਦੇ ਦਿਨ ਤਾਂ, ਦੀਵਾਲੀ ਵਾਲੇ ਦਿਨ ਤਾਂ ਬਹੁਤ ਲੋਕ ਮੱਸਿਆ 'ਤੇ ਜਾਂਦੇ ਗੇ। ਅਤੇ thank you ਜੀ, ਤੁਸੀਂ ਜੁੜੇ ਆ। ਪਲੀਜ਼ ਲਾਈਕ ਵੀ ਕਰ ਦਿਆ ਕਰੋ। ਅਤੇ ਹੋਰ ਦੱਸੋ ਕਿੱਦਾਂ ਫਿਰ? ਬੱਚਿਆਂ ਨੂੰ ਵੀ ਛੁੱਟੀਆਂ, ਹਜੇ ਹੋਰ ਵੀ ਛੁੱਟੀਆਂ ਆਈਆਂ। ਕਈਆਂ ਸਕੂਲਾਂ ਵਿੱਚ ਤਾਂ ਹਫ਼ਤੇ ਹਫ਼ਤੇ ਦੀਆਂ ਹੋ ਗਈਆਂ ਅਤੇ ਇੱਥੇ ਤਾਂ ਤਿੰਨ ਦਿਨ ਦੀਆਂ, ਜਿਵੇਂ ਮੰਡੇ, ਟਿਊਸਡੇ, ਥਰ ਵੈਡਨਸਡੇ ਸੀਗਾ।
ਨੂਰੀ ਜਿਮ, ਜਿਮ ਕਰਨੀ ਹੈ ਜਿਮ। ਮੈਂ ਘਰੇ ਮੈਂ ਜਿਮ ਕਰਨੀ।
ਦਿਨ ਦਾ ਪਤਾ ਨਹੀਂ ਲੱਗਦਾ ਹੈ ਨਾ ਜਦੋਂ ਬੱਚੇ ਘਰੇ ਹੋਣ, ਕਿਉਂਕਿ ਬੱਚਿਆਂ ਬੱਚੇ ਸਾਰਾ ਦਿਨ ਮਾਂ ਨੂੰ ਜ਼ਿਆਦਾ ਬਿਜੀ ਰੱਖਦੇ ਹੈਗੇ। ਇਹ ਬਣਾ ਦੇ, ਵੋ ਬਣਾ ਦੇ, ਇਹ ਖਾਣ ਨੂੰ ਚਾਹੀਦਾ, ਵੋ ਖਾਣ ਨੂੰ ਚਾਹੀਦਾ।
ਸਾਰਾ ਦਿਨ ਉਹ ਸਾਡੀ ਭੈਣ ਜੀ ਤਾਂ ਉਹ ਕਹਿ ਦਿੰਦੀ ਥੱਕ ਜਾਂਦੀ, ਕਹਿ ਦਿੰਦੀ ਸਾਰਾ ਦਿਨ ਇਹ ਉਹ ਕਰ ਆਉਂਦੇ, ਥਕਾ ਦਿੰਦੇ ਵੀ ਮੀਨਜ ਸਵੇਰ ਦਾ ਮੁੱਕਦਾ, ਓਨੇ ਚਿਰਾਂ ਨੂੰ ਫੇਰ ਬਾਰਾਂ ਵਜੇ ਕਹਿਣ ਲੱਗ ਜਾਂਦੇ ਭੁੱਖ ਲੱਗੀ, ਕਿਉਂਕਿ ਉਹਨਾਂ ਦੇ ਸਕੂਲ ਦੀ ਰੂਟੀਨ ਹੁੰਦੀ ਆ। ਅਤੇ ਚਲੋ ਬੱਚਿਆਂ ਨਾਲ ਹੀ ਘਰ 'ਚ ਰੌਣਕਾਂ ਹੁੰਦੀਆਂ। ਵਧੀਆ ਦਿਨ ਨਾ ਚੜ੍ਹਦੇ ਦਾ ਪਤਾ ਲੱਗਦਾ, ਨਾ ਛਿਪਦੇ ਦਾ। ਕੁਮਾਰ ਹੈਲੋ, ਹਾਂਜੀ, ਸਤਿ ਸ੍ਰੀ ਸਤਿ ਸ੍ਰੀ ਅਕਾਲ ਵੀਰ ਜੀ, ਕਿਵੇਂ ਹੋ ਤੁਸੀਂ? ਹੋਰ ਦੱਸੋ? ਆਹ ਠੀਕ ਹੀ ਚਾਹੀਦੇ ਹੈ। और घर में कैसे हैं सारे? ਬਾਬਾ ਜੀ ਸਭੀ ਕੋ ਠੀਕ ਰੱਖੇ। ਤੇ ਅੱਜ ਮੈਂ ਵੀਡੀਓ ਵੇਖੀ ਸੀ, ਕਹਿੰਦੇ ਸਾਡੀ ਲਾਈਵ ਵਿੱਚ ਉਹ ਸੀਗੇ ਸੁੱਖ ਭੈਣ ਜੀ, ਕਹਿੰਦੇ ਲਾਈਵ ਵਿੱਚ ਕਈ ਨਾ ਇਸ ਤਰ੍ਹਾਂ। ਵਧੀਆ ਜੀ, ਵਧੀਆ ਹੀ ਚਾਹੀਦੇ ਆ। ਤੇ ਕਹਿੰਦੇ ਸਾਡੀ ਲਾਈਫ ਵਿੱਚ ਵੀ ਕੋਈ ਇਹੋ ਜਿਹੇ ਲੋਕ ਆਉਂਦੇ, ਕਾਚਾ ਮਾਚਾ ਕਰਦੇ ਹੈਗੇ। ਮੈਂ ਵੀ ਉਹਨਾਂ ਨਾਲ ਜੁੜਦੀ ਹੁੰਦੀ ਹਾਂ, ਬਟ ਕਿਸੇ ਟਾਈਮ ਨਹੀਂ ਜੁੜਿਆ ਜਾਂਦਾ। ਨਹੀਂ ਤਕਰੀਬਨ ਤਾਂ ਉਹਨਾਂ ਨਾਲ ਲਾਈਵ 'ਚ ਜੁੜਦੀ ਹੁੰਦੀ ਹਾਂ। ਅਤੇ ਉਹ ਕਹਿੰਦੇ ਵੀ ਕਈ ਲੋਕ ਇਹੋ ਜਿਹੇ ਵਿੱਚ ਗੱਲਾਂ ਕਰਦੇ ਵੀ ਕੋਈ ਉਹਨਾਂ ਦੇ ਸਵਾਲ ਜਵਾਬ ਨਹੀਂ ਹੁੰਦੇ। भैया, मैं चेहरा तो बहुत कम दिखाती हूँ दिखाती हूँ कभी कभी, तो देखती भी कम ही हूँ किसी का, because क्योंकि मैं लाइव ज़्यादा लम्बा टाइम नहीं ਹੁੰਦੀ, दस से पंद्रह मिनट लाइव होती हूँ मैं, ज़्यादा नहीं वो करती हूँ। ਤੇ ਉਹ ਕਹਿੰਦੇ ਕਹਿੰਦੇ ਵੀ ਲਾਈਵ ਦੇ ਵਿੱਚ ਕਈ ਲੋਕ ਇਹੋ ਜਿਹੇ ਆਉਂਦੇ, ਇੱਕ ਉਹਨਾਂ ਦੀ ਲਾਈਵ ਤੇਰਾ ਬਾਬਾ। ਹਾਂਜੀ, ਕਿੱਦਾਂ ਹੋ ਤੁਸੀਂ? ਹੈਪੀ ਦੀਵਾਲੀ, ਹੈਪੀ ਬੰਦੀ ਛੋੜ ਦਿਵਸ। ਕਿਵੇਂ ਹੋ ਤੁਸੀਂ? ਤੇ ਬਈ ਚੰਗੀ ਤਰ੍ਹਾਂ ਉਹ ਕਰਿਆ ਕਰੋ। Good, thank you so much. ਤੇ ਉਹ ਸੀ ਕੀ ਨਾ ਵੀ ਇਸ ਤਰ੍ਹਾਂ ਨਾ ਕਰਿਆ ਕਰੋ। ਜੇ ਤੁਸੀਂ ਕਿਸੇ ਨਾਲ ਲਾਈਵ ਜੁੜਦੇ ਹੋ ਨਾ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸੋਹਣੀ ਸੋਹਣੀ ਚੈਟ ਕਰਿਆ ਕਰੋ, ਅਗਲੇ ਦਾ ਵੀ ਦਿਲ ਖੁਸ਼ ਹੋਵੇ ਤੇ ਆਪਾਂ ਨੂੰ ਬਲੈਸਿੰਗ ਦੇਵੇ ਅਗਲਾ, ਹੈ ਨਾ, ਵੀ ਤੁਸੀਂ ਸਾਡੇ ਨਾਲ ਜੁੜੇ ਸੀਗੇ ਤੇ ਕਿੰਨਾ ਸੋਹਣਾ ਲੱਗਾ, ਕਿੰਨੀ ਸੋਹਣੀ ਤੁਸੀਂ ਚੈਟ ਕਰਦੇ, ਮੈਸੇਜ ਕਰਦੇ, ਹੈ ਨਾ।
ਅਤੇ ਬਾਕੀ ਅੱਜ ਦੀ ਕੀ ਵੀਡੀਓ ਵੀਡੀਓ ਰੈਸਪੀ ਵਗੈਰਾ 'ਤੇ thank you ਜੀ, ਤੁਸੀਂ ਲਾਈਕ ਕੀਤਾ, thank you so ਮੱਚ। ਅਤੇ because ਕਿਉਂਕਿ ਜਿ ਅੱਜ ਆਪਣੀ ਰੈਸਪੀ ਵਗੈਰਾ 'ਤੇ ਵੀ ਕਿਸੇ ਨੇ ਕੋਈ ਗਲਤ ਕਮੈਂਟ ਨਹੀਂ ਕੀਤਾ, ਨਾ ਹੀ ਲਾਈਵ ਵਿੱਚ, because ਉਹਨਾਂ ਉਹ ਜ਼ਿਆਦਾ ਪੁਰਾਣੀਆਂ ਨਾ। ਓਕੇ ਜੀ, thank you, thank you so much ਆ। ਤੁਹਾਡਾ ਚੈਨਲ ਚੱਲਦਾ ਸਣੀ ਸਣੀ ਬ੍ਰਦਰ, ਤੁਹਾਡਾ ਚੈਨਲ ਚੱਲਦਾ? ਫਿਰ ਮੈਂ ਸਬਸਕ੍ਰਾਈਬ ਕਰ ਲੂੰਗੀ ਨਾ। ਨਾਮ ਕੀ ਆ ਤੁਹਾਡੇ channel the? Thank you, thank you so much ਆ। ਹੋਰ ਕਿੱਦਾਂ ਹੋ ਤੁਸੀਂ? ਕਿਵੇਂ ਦੀ ਆ ਦੀਪਾਵਲੀ ਤੁਹਾਡੀ? Thank you so ਮੱਚ, ਤੁਸੀਂ ਲਾਈਕ ਕੀਤਾ, ਲਾਈਵ ਵਿੱਚ ਆਏ, ਚੈਟ ਕੀਤੀ, ਸਬਸਕ੍ਰਾਈਬ ਕੀਤਾ, ਲਾਈਕ ਕੀਤਾ, thank you. ਹੋਰ ਦੱਸੋ ਕਿੱਦਾਂ ਘਰੇ ਪਰਿਵਾਰ ਫੈਮਿਲੀ ਕਿਵੇਂ ਆ? ਅਤੇ ਸੋਹਣੇ ਸੋਹਣੇ ਕਮੈਂਟ ਜਦੋਂ ਆਪਾਂ ਕਿਸੇ ਨੂੰ ਕਰਦੇ ਹਾਂ, ਅਗਲੇ ਦਾ ਵੀ ਦਿਲ ਖੁਸ਼ ਹੁੰਦਾ ਹੈ ਨਾ, ਅਤੇ ਆਪਣਾ ਵੀ ਖੁਸ਼ ਹੁੰਦਾ ਵੀ ਆਪਾਂ ਕਿਸੇ ਕਿਸੇ ਨੂੰ ਆਪਾਂ ਸਪੋਰਟ ਕੀਤੀ, ਆਪਾਂ ਨੂੰ ਅਗਲੇ ਨੇ ਬਲੈਸਿੰਗ ਦਿੱਤੀਆਂ। ਵਧੀਆ ਹੀ ਚਾਹੀਦੇ, ਵਾਹਿਗੁਰੂ ਜੀ ਸਭ ਨੂੰ ਵਧੀਆ ਹੀ ਰੱਖੇ ਪਰਮਾਤਮਾ। ਅਤੇ ਇਸੇ ਤਰ੍ਹਾਂ ਹੀ ਹੁੰਦਾ ਹੈ ਨਾ, ਜੇ ਆਪਾਂ ਕਿਸੇ ਦੀ ਸਪੋਰਟ ਕਰਾਂਗੇ ਤੇ, thank you ਜੀ, thank you so ਮੱਚ ਆ। ਜੇ ਆਪਾਂ ਕਿਸੇ ਦੀ ਸਪੋਰਟ ਕਰਾਂਗੇ ਤਾਂ ਤਾਂ ਹੀ ਆਪਣੀ ਵੀ ਕੋਈ ਸਪੋਰਟ ਕਰੇਗਾ ਨਾ। ਅਤੇ ਜੇ ਆਪਾਂ ਕਿਸੇ ਨੂੰ ਗਲਤ ਕਮੈਂਟ ਕਰਾਂਗੇ ਜਾਂ ਗਲਤ ਕਿਸੇ ਨੂੰ ਬੋਲਾਂਗੇ ਜਾਂ ਕੁਛ ਵੀ ਹੈ ਨਾ, ਲਾਈਵ ਦੇ ਵਿੱਚ ਕਿੰਨੇ ਜਿਹੜੇ ਜਣੇ ਜੁੜ ਜਾਂਦੇ, ਫਿਰ ਨਾ ਅਗਲੇ ਦਾ ਦਿਲ ਦੁਖਦਾ ਹੀ ਨਾ। ਅਤੇ ਬੈਟਰ ਇਹ ਕਿ ਫਿਰ ਕਿਸੇ ਦੇ ਨਾਲ ਜੁੜੋ ਨਾ ਤੁਸੀਂ, ਹੈ ਨਾ, ਵੀ ਕਿਉਂਕਿ ਐਂ ਨਹੀਂ ਹੈਗਾ ਕੋਈ ਕਿਸ ਕਿਸੇ ਦੀਆਂ ਕੋਈ ਮਜਬੂਰੀਆਂ ਹੁੰਦੀਆਂ, ਕਿਸੇ ਦੀਆਂ ਕੋਈ ਮਜਬੂਰੀਆਂ ਹੁੰਦੀਆਂ, ਹੈ ਨਾ। ਓਕੇ, thank you ਜੀ, thank you. ਕੋਈ ਨਾ, ਮੈਂ ਬਾਅਦ ਵਿੱਚ ਜਦੋਂ ਇੱਧਰੋਂ ਫ੍ਰੀ ਹੋਈ ਨਾ, ਮੈਂ ਜ਼ਰੂਰ ਉਹ ਕਰ ਲੂੰਗੀ, ਤੁਹਾਨੂੰ ਐਡ ਕਰ ਲਵਾਂ। ਅਤੇ ਇਸ ਤਰ੍ਹਾਂ ਕਰਨ ਨਾਲ ਨਾ ਨਾਲੇ ਤਾਂ ਫਿਰ ਅਗਲੇ ਦਾ ਦਿਲ ਦੁਖਦਾ, ਨਾਲੇ ਫਿਰ ਅਗਲਾ ਨਾ ਅੱਜ ਜਦੋਂ ਆਪਾਂ ਕਿਸੇ ਨੂੰ ਗਲਤ ਬੋਲਦੇ ਹਾਂ, ਫਿਰ ਆਪਾਂ ਕਹਿ ਦਿੰਦੇ ਨਾ, ਸਿਆਣਿਆਂ ਦੀ ਕਹਾਵਤ ਆ ਇੱਕ ਛੋਟੀ ਜਿਹੀ ਵੀ ਜੇ ਆਪਾਂ ਖੂਹ ਦੇ ਵਿੱਚ ਕੋਈ ਜਾਂ ਗੰਦੇ ਨਾਲੇ ਦੇ ਵਿੱਚ, ਛੱਪੜ ਵਿੱਚ ਕੋਈ ਆਪਾਂ ਇੱਟਾਂ ਵੱਟਾ ਮਾਰਾਂਗੇ ਨਾ, ਉਹ ਮੁੜ ਕੇ ਆਪਣੇ 'ਤੇ ਆਉਂਦੇ। ਜੇ ਖੂਹ ਦੇ ਵਿੱਚ ਸਿੱਟਾਂਗੇ ਜਦੋਂ, ਜਿਹੋ ਜਿਹੀ ਆਵਾਜ਼ ਆਪਾਂ ਬੋਲਾਂਗੇ, ਉਹੋ ਜਿਹੀ ਹੀ ਆਵਾਜ਼ ਆਉਂਦੀ। ਸਹੀ ਗੱਲ ਹੈ ਕਿ ਨਹੀਂ ਸਹੀ? ਅਤੇ ਇਸ ਤਰ੍ਹਾਂ ਨਾ ਕਰਿਆ ਕਰੋ, ਠੀਕ ਹੈ। ਸਾਰਿਆਂ ਨੂੰ ਆਪਣੀ ਆਪਣੀ ਜ਼ਿੰਦਗੀ ਜਿਉਣ ਦਾ, ਆਪਦੀ ਲਾਈਫ ਦਾ ਪੂਰਾ ਹੱਕ ਆ, ਕਿਵੇਂ ਅਗਲੇ ਨੇ ਜਿਉਣੀ ਆ, ਕਿਵੇਂ ਨਹੀਂ ਜਿਉਣੀ।
ਕਿਉਂਕਿ ਨਾਲੇ ਜਿਹੜੇ ਵੱਡੇ ਹੁੰਦੇ ਚਾਹੇ ਆਪਾਂ ਨਹੀਂ ਸੋਚਦੇ ਵੀ ਆਪਣੇ ਤੋਂ ਕੋਈ ਵੱਡਾ ਹੈ ਵਿੱਚ ਆਪਣੇ ਨਾਲ ਐਡ ਹੋਇਆ ਕਿ ਆਪਣੇ ਤੋਂ ਛੋਟਾ। ਰਿਸਪੈਕਟ ਦਿਓ ਅਤੇ ਰਿਸਪੈਕਟ ਲਓ, give respect, return respect, right? ਅਤੇ ਜਿਹੋ ਜਿਹੀ ਤੁਸੀਂ ਕਿਸੇ ਨੂੰ ਬੋਲਬਾਣੀ ਬੋਲੋਗੇ, ਅਗਲਾ ਵੀ ਫਿਰ ਉਹੋ ਜਿਹੀ ਬੋਲੂਗਾ ਕਿ ਨਹੀਂ? ਅਤੇ ਚੰਗਾ ਲੱਗਿਆ ਜੀ ਤੁਸੀਂ ਨਾਲ ਜੁੜੇ ਆ, thank you so ਮੱਚ। ਅਤੇ ਬਾਅਦ ਵਿੱਚ ਮੈਂ ਫਰੀ ਹੋ ਕੇ ਤੁਹਾਡਾ ਚੈਨਲ ਸਬਸਕ੍ਰਾਈਬ ਕਰ ਲੂੰਗੀ। ਅਤੇ ਮੈਂ ਤਾਂ ਜ਼ਿਆਦਾ ਲੰਮਾ ਟਾਈਮ ਨਾ ਮੈਂ ਆਹੋ ਹੁੰਦੀ ਲਾਈਵ ਹੁੰਦੀ, ਵੱਧ ਤੋਂ ਵੱਧ ਵੀਹ ਮਿੰਟ, ਪੱਚੀ ਮਿੰਟ, ਇੰਨਾ ਕੁ ਪੰਦਰਾਂ ਮਿੰਟ, ਕਿਉਂ ਮੈਂ ਜ਼ਿਆਦਾ ਲੰਮਾ ਟਾਈਮ ਬੈਠ ਨਹੀਂ ਸਕਦੀ ਗੀ। ਅਤੇ ਵੀ ਉਹ ਨਹੀਂ ਗਾ, ਬਸ ਇੰਨਾ ਕੁ ਟਾਈਮ ਇੰਨਾ ਕੁ ਇੰਜੋਏ ਹੋ ਜਾਂਦਾ, ਥੋੜ੍ਹੇ ਜਿਹੇ ਆਪਣੀ ਫੈਮਿਲੀ ਨਾਲ ਗੱਲਾਂ ਕਰ ਲਈਦੀਆਂ, ਦੁੱਖ ਸੁੱਖ ਸਾਂਝਾ ਕਰ ਲਈਦਾ। ਕੁਛ ਕਿਸ ਕੋਈ ਕਿਵੇਂ ਸ ਵਧੀਆ ਟੀਟ ਕਰਦਾ ਅਤੇ ਵਧੀਆ ਚੰਗਾ ਲੱਗਦਾ, ਥੋੜ੍ਹਾ ਜਿਹਾ ਬੰਦੇ ਦਾ ਮਨ ਬਦਲ ਜਾਂਦਾ। ਜਦੋਂ ਸਾਰਾ ਦਿਨ ਆਪਾਂ ਬੈਠੇ ਰਹਿੰਦੇ, ਸੋਚੀ ਜਾਂਦੇ ਹੈ ਨਾ ਇੱਕ ਗੱਲ, ਫਿਰ ਕਿਸੇ ਕਿਸੇ ਦਿਨ ਮਨ ਜ਼ਿਆਦਾ ਦੁਖੀ ਹੋ ਜਾਂਦਾ, ਫਿਰ ਮੈਂ ਉਦੋਂ ਲਾਈਵ ਹੋ ਜਾਂਦੀ। ਅਤੇ ਹੋਰ ਦੱਸੋ ਤੁਸੀਂ? ਪਹਿਲਾਂ ਮੈਂ ਸੋਚਿਆ ਸੀ ਅੱਜ ਨਹੀਂ ਲਾਈਵ ਹੁੰਦੀ, ਫਿਰ ਮੈਂ ਮੈਂ ਕਿਹਾ ਚੱਲ ਹੁਣ ਮੈਂ ਥੋੜ੍ਹੀ ਜਿਹੀ ਉਹ ਸੀਗੀ ਅਤੇ ਮੈਂ ਸੋਚਿਆ ਚੱਲ ਵੀ ਹੁਣ ਲਾਈਵ ਹੋ ਜਾਂਦੀ। ਕੱਲ੍ਹ ਨੂੰ ਦੇਖੂੰਗੀ, ਕੱਲ੍ਹ ਨੂੰ ਨਹੀਂ ਕੋਈ ਪ੍ਰੋਮਿਸ ਨਹੀਂ ਕਰਦੀ ਗੀ। ਮੈਨੂੰ ਅੱਗੇ ਮਨਜੀਤ ਭੈਣ ਜੀ ਕਹਿ ਦਿੰਦੇ ਹੁੰਦੇ, ਤੁਸੀਂ ਇੱਕ ਦਿਨ ਕਹਿ ਦਿੰਦੇ ਹੁੰਦੇ, ਫਿਰ ਤੁਸੀਂ ਲਾਈਵ ਨਹੀਂ ਹੁੰਦੇ। ਮੈਂ ਫਿਰ ਨਾ ਮਨ ਹੁੰਦਾ ਹੈ ਨਾ, ਜਦੋਂ ਮਨ ਨਾ ਠੀਕ ਹੋਵੇ ਫਿਰ ਆਪਾਂ ਕੁਝ ਨਹੀਂ ਕਰ ਸਕਦੇ। ਅਤੇ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ, ਹੁਣ ਮੇਰਾ ਨੈਕਸਟ ਇਸ ਇਸ ਹਫਤੇ ਮੇਰਾ ਟੈਸਟ ਆ, ਤਾਂ ਫਿਰ ਉਹ ਟੈਸਟ ਮੇਰਾ ਕਲੀਅਰ ਹੋ ਗਿਆ, ਫਿਰ ਮੈਨੂੰ ਕੋਈ ਪ੍ਰੋਬਲਮ ਨਹੀਂ, ਫਿਰ ਮੈਂ ਬਹੁਤ ਵਧੀਆ ਖੁਸ਼ ਹਾਂ ਜ਼ਿੰਦਗੀ ਦੇ ਵਿੱਚ। ਅਤੇ ਚਲੋ ਬੱਚੇ ਦੇਖੋ ਤੁਸੀਂ ਅੰਦਰ ਬਾਹਰ ਅੰਦਰ ਬਾਹਰ ਆਉਂਦੇ, ਆਵਾਜ਼ਾਂ ਆਉਂਦੀਆਂ ਸਾਰਾ ਦਿਨ। ਅੱਜ ਤਿੰਨ ਦਿਨ ਹੋ ਗਏ, ਸੰਡੇ, ਮੰਡੇ, ਟਿਊਸਡੇ ਅਤੇ ਕੱਲ੍ਹ ਨੂੰ ਵੈਡਨਸਡੇ। ਅੱਜ ਕੱਲ੍ਹ ਨੂੰ ਲਾਸਟ ਡੇ ਆ, ਕੱਲ੍ਹ ਨੂੰ ਵੇਖਿਓ ਕਾ ਪਰਸੋਂ ਨੂੰ ਸਕੂਲ ਜਾਣਾ ਹੋਊਗਾ, ਫਿਰ ਕਹਿਣਗੇ ਪੰਜ ਮਿੰਟ, ਦੋ ਮਿੰਟ, ਇੱਕ ਮਿੰਟ ਦੇ ਦਿਓ ਸਾਨੂੰ, ਹੋਰ ਸੌਂ ਲੈਣ ਦਿਓ। ਅਤੇ ਹੁਣ ਤਿੰਨ ਦਿਨ ਹੋ ਗਏ ਕੋਈ ਨਹੀਂ ਸੁੱਤਾ ਦੁਪਹਿਰੇ, ਸਾਰਾ ਦਿਨ ਇੱਦਾਂ ਹੀ ਭੱਜੇ ਫਿਰਦੇ। ਹੋਰ ਦੱਸੋ? ਉੱਧਰ ਕੋਈ ਬਾਹਰ ਆਇਆ ਸੀਗਾ, ਭੈਣ ਜੀ ਦੀ ਮਦਰ ਇਨ ਲਾ ਐਕਸਪਾਇਰ ਹੋਈ ਸੀਗੀ ਨਾ, ਅਤੇ ਦੀਪਾਵਲੀ ਦਾ ਕਰਕੇ ਸਿਸਟਰ ਇਨ ਲਾ ਦੀ, ਅਤੇ ਉਹ ਦੀਪਾਵਲੀ ਦਾ ਕਰਕੇ ਬੁੜੀਆਂ ਆਈਆਂ ਸੀਗੀਆਂ। ਫਿਰ ਮੈਂ ਕਿਸੇ ਨੂੰ ਜਾਣਦੀ ਨਹੀਂ, ਮੈਂ ਤਾਂ ਬਾਹਰ ਹੀ ਨਹੀਂ ਨਿਕਲਦੀ, ਕਿਉਂਕਿ ਜਿੱਥੇ ਆਪਾਂ ਨੂੰ ਆਪਾਂ ਕਿਸੇ ਨੂੰ ਜਾਣਦੇ ਨਾ ਹੋਈਏ ਨਾ, ਉੱਥੇ ਥੋੜ੍ਹਾ ਜਿਹਾ ਉਹ ਬਹੁਤ ਪ੍ਰੋਬਲਮ ਹੋ ਜਾਂਦੀ ਮਿਲਣ ਗਿਲਣ ਲੱਗਿਆ।
ਅਤੇ ਹੋਰ ਦੱਸੋ। ਅਤੇ ਇੱਕ ਮੈਂ ਹੋਰ ਤੁਹਾਨੂੰ ਦੱਸਦੀ ਗੱਲ, ਕਹਿੰਦੇ ਵੀ ਜਦੋਂ ਵੀ ਤੁਸੀਂ ਆਪਣਿਆਂ ਦੇ ਵਿੱਚ ਬੈਠੋ ਨਾ ਤਾਂ ਕੰਨ ਬੰਦ ਕਰਕੇ ਬੈਠੋ। ਜਦੋਂ ਵੀ ਆਪਣਿਆਂ ਦੇ ਵਿੱਚ ਬੈਠੋ, ਕਹਿੰਦੇ ਕੰਨ ਬੰਦ ਕਰਕੇ ਬੈਠੋ, ਕਿਉਂਕਿ ਜੇ ਉਹੋ ਜਿਹੀ ਉਹਨਾਂ ਨੇ ਗੱਲ ਕਰਤੀ ਨਾ, ਤੁਹਾਡਾ ਰੱਬ ਤੋਂ ਵੀ ਵਿਸ਼ਵਾਸ ਉੱਠ ਜੂਗਾ। ਗੱਲ ਸਹੀ ਆ, ਹੈ ਨਾ? ਮੈਂ ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਠਾਰਾਂ ਸਾਲਾਂ ਦੇ ਵਿੱਚੋਂ ਇਹੋ ਜਿਹੇ ਲੋਕ ਸਾਈਡ 'ਤੇ ਕਰ ਦਿੱਤੇ ਕਿ ਜਿਹੜੇ ਮੈਨੂੰ ਮੈਨੂੰ ਨਫ਼ਰਤ ਕਰਨ ਲੱਗੇ ਸੀਗੇ। ਮੈਨੂੰ ਨਫ਼ਰਤ ਕਰਨੀ ਸ਼ੁਰੂ ਕੀਤੀ ਸੀ ਉਹਨਾਂ ਲੋਕਾਂ ਨੇ, ਪਰ ਮੈਂ ਉਹਨਾਂ ਨੂੰ ਪਹਿਲਾਂ ਹੀ ਸਾਈਡ 'ਤੇ ਕਰਤਾ, ਕਿਉਂਕਿ ਜਦੋਂ ਉਹ ਕੋਈ ਗੱਲ ਕਰਦੇ ਆ, ਇਹੋ ਜਿਹੀ ਕੋਈ ਇਨਸਾਨ ਗੱਲ ਕਰ ਦਿੰਦਾ ਆਪਣੇ ਲਈ ਨਾ, ਅਤੇ ਫਿਰ ਆਪਣੇ ਤੋਂ ਨਾ ਬਰਦਾਸ਼ਤ ਕਰਨੀ ਬਹੁਤ ਔਖੀ ਹੋ ਜਾਂਦੀ, ਕਿਉਂਕਿ ਜਿਹੜੀ ਆਪਣੀ ਖਾਸ ਕਰਕੇ ਆਪਣੀ ਲਾਈਫ ਦੇ ਨਾਲ ਰਿਲੇਟਡ ਹੋਵੇ ਵੀ ਆਪਣੀ ਜ਼ਿੰਦਗੀ ਨਾਲ ਮਿਲਦੀ ਜੁਲਦੀ ਹੋਵੇ। ਕਿ ਇਸ ਕਰਕੇ ਮੈਂ ਮੈਨੂੰ ਗੱਲ ਗੱਲ ਬਹੁਤ ਚੰਗੀ ਲੱਗੀ, ਕਹਿੰਦੇ ਵੀ ਆਪਣਿਆਂ ਵਿੱਚ ਜਦੋਂ ਵੀ ਬੈਠੋ ਤਾਂ ਕੰਨ ਬੰਦ ਕਰਕੇ ਬੈਠੋ। ਗੱਲ ਸਹੀ ਆ, ਹੈ ਨਾ? ਕਿਉਂਕਿ ਆਪਣਿਆਂ ਕੋਲ ਬੈਠਣਾ ਬਹੁਤ ਔਖਾ ਹੁੰਦਾ। ਜਿ ਜਿਸ ਜਿਸ ਬੰਦੇ ਨੂੰ ਜਿਸ ਇਨਸਾਨ ਨੂੰ ਕਿਸੇ ਚੀਜ਼ ਦੀ ਘਾਟ ਹੋਵੇ ਨਾ, ਉਹ ਇਨਸਾਨ ਆਪਣਿਆਂ ਤੋਂ ਹੀ ਆਪ ਆਪਣਿਆਂ ਤੋਂ ਹੀ ਆਪਣੇ ਬਾਰੇ ਗੱਲਾਂ ਸੁਣ ਕੇ ਨਾ ਅਤੇ ਬਹੁਤ ਦੁਖੀ ਹੋ ਜਾਂਦੇ ਆ। ਅਤੇ ਫਿਰ ਇਸ ਕਰਕੇ ਬੈਟਰ ਆ, ਵੇਖੋ ਤੁਸੀਂ ਚੀਕ ਚਿਹਾੜਾ ਪੈਂਦਾ, ਇਸ ਕਰਕੇ ਬੈਟਰ ਆ ਕਿ ਉਹਨਾਂ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਸਾਈਡ 'ਤੇ ਕਰੋ, ਆਪਦੀ ਜ਼ਿੰਦਗੀ ਸਿੱਧੇ ਰਾਹ ਚੱਲੋ। ਅਤੇ ਇਸ ਇੱਦਾਂ ਕਰਨ ਨਾਲ ਆਪਦੀ ਜ਼ਿੰਦਗੀ 'ਚ ਨਾਲੇ ਤਾਂ ਆਪਾਂ ਆਪ ਖੁਸ਼ ਰਹਿੰਦੇ ਹਾਂ ਅਤੇ ਅਗਲਿਆਂ ਨੂੰ ਸਾਈਡ 'ਤੇ ਕਰਕੇ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਆਪਾਂ ਕਿਸੇ ਇਨਸਾਨ ਬਾਰੇ ਕੀ ਸੋਚਦੇ ਸੀ ਅਤੇ ਉਹਨੇ ਸਾਡੇ ਬਾਰੇ ਕੀ। ਮੇਰੇ ਕੋਲ ਇਹੋ ਜਿਹੇ ਮੇਰੇ ਰਿਸ਼ਤੇ ਰਿਲੇਸ਼ਨ ਵਾਲੇ ਆ, ਰਿਸ਼ਤੇਦਾਰ ਆ ਖੁਦ ਦੇ, ਕਿ ਉਹ ਲੋਕ ਜਿਵੇਂ ਕਿ ਆਪਣੇ ਆਪ ਨੂੰ ਬਹੁਤ ਖੱਬੀ ਖਾਨ ਸਮਝਦੇ, ਆਪਣੇ ਆਪ ਨੂੰ ਬਹੁਤ ਕੁਛ ਸਮਝਦੇ ਵੀ ਅਸੀਂ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਜਿੱਤ ਲਿਆ, ਹੈ ਨਾ? ਕੁਛ ਨਹੀਂ ਜਿੱਤ ਸਕਦੇ ਆਪਾਂ, ਠੀਕ ਆ। ਅਤੇ ਅਤੇ ਬਾਕੀ ਆਪਾਂ ਵੇਖਾਂਗੇ ਜੇ ਕੱਲ੍ਹ ਨੂੰ ਟਾਈਮ ਮਿਲਿਆ ਤਾਂ। ਹੈ ਨਹੀਂ ਗੇ ਇੱਥੇ ਤਾਂ। ਅਤੇ ਕੱਲ੍ਹ ਨੂੰ ਆਪਾਂ ਦੇਖਾਂਗੇ ਅਗਰ ਜੇ ਟਾਈਮ ਮਿਲਿਆ ਅਤੇ ਆਪਾਂ ਲਾਈਵ ਹੋਵਾਂਗੇ। ਬਾਕੀ ਪ੍ਰੋਮਿਸ ਨਹੀਂ ਕਰਦੇ, ਹੋਏ ਵੀ ਤਾਂ ਇਸੇ ਟਾਈਮ ਹੀ ਹੋਵਾਂਗੇ ਆਪਾਂ। ਅਤੇ ਉਹ ਸੀਗਾ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਨੂੰ ਤੰਦਰੁਸਤੀਆਂ ਅਤੇ ਪਰਮਾਤਮਾ ਸਭ ਲਈ ਜਿਵੇਂ ਦਾ ਦਿਨ ਖੁਸ਼ੀਆਂ ਦਾ ਲੰਘਿਆ, ਐਵੇਂ ਦੀ ਰਾਤ ਵੀ ਖੁਸ਼ੀਆਂ ਦੀ ਲੰਘੇ। ਸਭ ਦੇ ਦੁੱਖ ਦੂਰ ਕਰੇ, ਚਿੰਤਾਵਾਂ ਦੂਰ ਕਰੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਸਭ ਦੀਆਂ ਆਸਾਂ ਨੂੰ ਕਿਰਨਾਂ ਲਾਵੇ ਪਰਮਾਤਮਾ, ਰੋਸ਼ਨੀ ਕਰੇ ਜ਼ਿੰਦਗੀ ਦੇ ਵਿੱਚ। ਠੀਕ ਹੈ।
ਅਤੇ ਜ਼ਿੰਦਗੀ ਜਿਉਣ ਵਾਸਤੇ, ਜ਼ਿੰਦਗੀ ਨੂੰ ਜਿੱਤਣ ਵਾਸਤੇ ਦੁੱਖਾਂ ਦਾ ਹਾਰ ਪਾਉਣਾ ਪੈਂਦਾ ਗਲ ਵਿੱਚ। ਅਤੇ ਉਹ ਸੀਗਾ, ਮੇਰੇ ਹਸਬੈਂਡ ਕਹਿੰਦੇ ਹੁੰਦੇ ਆ, ਕਹਿੰਦੇ ਜੇ ਕੁਛ ਪਾਉਣਾ ਹੈ ਨਾ ਤਾਂ ਕੁਛ ਖੋਹਣਾ ਪੈਂਦਾ ਹੁੰਦਾ ਸਰਬਜੀਤ। ਅਤੇ ਗੱਲ ਸਹੀ ਹੈ, ਜੇ ਮੈਂ ਕੁਛ ਜੇ ਆਪਾਂ ਕੁਛ ਪਾਉਂਦੇ ਹਾਂ ਤਾਂ ਆਪਾਂ ਬਹੁਤ ਕੁਛ ਆਪਾਂ ਨੂੰ ਜੇ ਖੋਹਣਾ ਵੀ ਪੈ ਜੇ ਨਾ ਉਸ ਚੀਜ਼ ਦੀ ਖਾਤਰ, ਅਤੇ ਆਪਾਂ ਖੋਹ ਵੀ ਦਈਏ, ਕੋਈ ਗੱਲ ਨਹੀਂ। Thank you ਜੀ ਸੋ ਮੱਚ। ਤੁਸੀਂ ਕਿੰਨੇ ਜਣੇ ਜੁੜੇ ਲਾਈਵ ਵਿੱਚ। ਅਤੇ ਇਸ ਕਰਕੇ ਜ਼ਿੰਦਗੀ ਜੇ ਜਿਉਣੀ ਆ, ਸਿੱਧਾ ਰਸਤਾ ਆਪਣਾ ਫੜਨਾ ਅਤੇ ਆਪਾਂ ਲੋਕਾਂ ਨੂੰ ਇਗਨੋਰ ਕਰੋ ਅਤੇ ਲੋਕਾਂ ਨੂੰ ਸਾਈਡ 'ਤੇ ਕਰੋ, ਫਿਰ ਹੀ ਤੁਸੀਂ ਅੱਗੇ ਵੱਧ ਸਕਦੇ ਆ, ਫਿਰ ਹੀ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਬਣ ਸਕਦੇ। ਜੇ ਆਪਾਂ ਲੋਕਾਂ ਸੋਚਦੇ, ਇੱਕ ਮੇਰੀ ਫਰੈਂਡ ਸੀ, ਕਹਿੰਦੀ ਮੈਨੂੰ ਬਹੁਤ ਟੈਨਸ਼ਨ, ਮੈਨੂੰ ਫਲਾਣੇ ਨੇ ਆਹ ਕਿਹਾ, ਢਮਕਾਣੇ ਨੇ ਆਹ ਕਿਹਾ। ਮੈਂ ਕਿਹਾ ਕਹਿਣ ਦੁਨੀਆ ਬਹੁਤ ਕੁਛ ਕਹਿੰਦੀ ਆ, ਬਹੁਤ ਜ਼ਿਆਦਾ ਕੁਛ ਕਹਿੰਦੀ ਹੈ। ਜੇ ਆਪਾਂ ਦੁਨੀਆ ਦੀ ਸੁਣੀ ਜਾਵਾਂਗੇ ਨਾ ਤਾਂ ਫਿਰ ਆਪਾਂ ਜ਼ਿੰਦਗੀ ਨਹੀਂ ਜਿਉ ਸਕਦੇ। ਅਗਰ ਜੇ ਜ਼ਿੰਦਗੀ ਜਿਉਣੀ ਆ ਤਾਂ ਇੱਕ ਕੰਨ 'ਚੋਂ ਪਾਓ ਅਤੇ ਦੂਜੇ 'ਚੋਂ ਕੱਢ ਦਿਓ, ਠੀਕ ਹੈ। ਅਤੇ ਜਾਂ ਅਗਲੇ ਦੇ ਮੂੰਹ 'ਤੇ ਗੱਲ ਕਹਿ ਦਿਓ, ਅਗਲੇ ਨੂੰ ਪਤਾ ਲੱਗ ਜੇ ਵੀ ਇਹ ਇਨਸਾਨ ਕਿਵੇਂ ਦਾ, ਮੈਂ ਇਹਦੇ ਬਾਰੇ ਕੀ ਸੋਚਦਾ ਸੀਗਾ ਅਤੇ ਇਹ ਇਹ ਇਹਨੇ ਮੈਨੂੰ ਕਿਸ ਤਰ੍ਹਾਂ ਦਾ ਅੱਗੇ ਜਵਾਬ ਦੇ ਦਿੱਤਾ, ਠੀਕ ਹੈ। ਅਤੇ ਇੱਦਾਂ ਕਰਨ ਨਾਲ ਹੀ ਜ਼ਿੰਦਗੀ ਜਿਉ ਸਕ ਜਾ ਸਕਦੀ। ਅਤੇ ਜੇ ਜੇ ਭਾਂਡੇ ਖੜਕਦੇ, ਜੇ ਜ਼ਿੰਦਗੀ ਲੰਮੀ ਉਮਰ ਤਾਂ ਪਰਮਾਤਮਾ ਕਿਸੇ ਨੂੰ ਵੀ ਅੱਜ ਕੱਲ੍ਹ ਨਹੀਂ ਦਿੰਦਾ ਗਾ, ਬਹੁਤ ਇਹੋ ਜਿਹੇ ਹਾਦਸੇ ਹੁੰਦੇ ਆ। ਅਤੇ ਆਪਦਾ ਖੁਸ਼ ਰਵੋ, ਦੂਜਿਆਂ ਨੂੰ ਵੀ ਖੁਸ਼ ਰੱਖੋ, ਠੀਕ ਆ। ਜੇ ਆਪਾਂ ਕਿਸੇ ਨੂੰ ਖੁਸ਼ ਰੱਖਾਂਗੇ ਤਾਂ ਆਪਾਂ ਖੁਦ ਖੁਸ਼ ਹੋਵਾਂਗੇ। ਜੇ ਆਪਾਂ ਖੁਦ ਖੁਸ਼ ਹਾਂ ਤਾਂ ਆਪਦੀ ਖੁਸ਼ੀ ਕਿਸੇ ਨਾਲ ਜ਼ਾਹਰ ਕਰੋ, ਅਗਲੇ ਨੂੰ ਵੀ ਖੁਸ਼ੀ ਦਿਓ। ਜੇ ਕਿਸੇ ਕੋਲ ਗਮ ਨੇ ਨਾ, ਉਹਦਾ ਦਿਲ ਨਾ ਦੁਖਾਓ, ਉਹਨੂੰ ਖੁਸ਼ ਰੱਖੋ, ਉਹਨੂੰ ਕਹੋ ਕੋਈ ਨਾ, ਅੱਜ ਨਹੀਂ ਤਾਂ ਕੱਲ੍ਹ, ਸਬਰ, ਠੀਕ ਹੈ। ਇੰਨਾ ਕੋਈ ਕੋਈ ਹੌਸਲਾ ਦੇ ਦੇ ਨਾ ਮਾੜੇ ਟਾਈਮ ਦੇ ਵਿੱਚ, ਮੋਢੇ 'ਤੇ ਆ ਕੇ ਹੱਥ ਰੱਖ ਦੇਵੇ ਤਾਂ ਇੰਨਾ ਹੀ ਬਹੁਤ ਹੁੰਦਾ। ਅਤੇ ਬਾਕੀ ਤੁਸੀਂ ਖੁਦ ਸਿਆਣੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ, ਮਾੜੇ ਟਾਈਮ 'ਚ ਤਾਂ ਕੋਈ ਨਹੀਂ ਸਾਥ ਦਿੰਦਾ ਗਾ, ਮਾੜੇ 'ਚ ਤਾਂ ਹੋਰ ਗੱਲਾਂ ਕਰਦੇ ਆ ਲੋਕ, ਕੋਈ ਵਿਰਲਾ। ਮੇਰੀ ਮੇਰੀ ਅੱਜ ਤੱਕ ਕੋਈ ਫਰੈਂਡ ਨਹੀਂ, ਇੱਕ ਮੇਰੀ ਸਕੂਲ ਫਰੈਂਡ ਸੀਗੀ ਸਿਰਫ ਅਤੇ ਇੱਕ ਮੇਰੀ ਬਾਹਰ ਫਰੈਂਡ ਆ, ਸਾਡੇ ਮੋਗੇ ਜ਼ਿਲ੍ਹੇ ਦੀ ਕੁੜੀ ਹੈਗੀ, ਭੈਣ, ਅਤੇ ਉਹ ਆ ਗਈ ਬਸ। ਮੈਂ ਕੋਈ ਕਿਸੇ ਨੂੰ ਜ਼ਿਆਦਾ ਉਹ ਨਹੀਂ ਕਰਦੀ। ਜਿੰਨੇ ਜ਼ਿਆਦਿਆਂ ਨੂੰ ਆਪਾਂ, ਕਈ ਲੋਕ ਇਹੋ ਜਿਹੇ ਆਪਣੇ ਘਰੇ ਹੀ ਬਹਿ ਕੇ ਖਾ ਕੇ ਅਤੇ ਬਾਅਦ ਵਿੱਚ ਆਪਾਂ ਨੂੰ ਭੰਡਣ ਲੱਗ ਜਾਂਦੇ ਹੁੰਦੇ। ਮੈਂ ਕਿਹਾ ਸੱਚੀ ਗੱਲ, ਸਿਆਣੇ ਕਹਿੰਦੇ ਆ, ਖਾਲੀ ਭਾਂਡੇ ਫਿਰ ਬਾਅਦ 'ਚ ਖੜਕਦੇ ਹੁੰਦੇ ਆ।
ਅਤੇ thank you ਜੀ, ਤੁਸੀਂ ਲਾਈਕ ਕੀਤਾ, ਸੋਹਣੇ ਸੋਹਣੇ ਕਮੈਂਟ ਕੀਤੇ, ਚੈਟ ਕੀਤੀ, ਸਬਸਕ੍ਰਾਈਬ ਕੀਤਾ ਚੈਨਲ। ਅਤੇ ਪਰ ਮੈਨੂੰ ਇਹ ਨਹੀਂ ਪਤਾ ਲੱਗਿਆ ਤੁਸੀਂ ਭਰਾ ਜੀ ਹੋ ਕਿ ਭੈਣ ਜੀ ਹੋ, ਠੀਕ ਹੈ। ਅਤੇ ਕੋਈ ਗੱਲ ਨਹੀਂ, ਮੈਂ ਤੁਹਾਡਾ ਚੈਨਲ ਸਬਸਕ੍ਰਾਈਬ ਕਰਦੀ ਹੁਣ ਫਰੀ ਹੋ ਕੇ। ਅਤੇ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦੀਪਾਂ ਵਾਲੀ ਰਾਤ ਜਿਹੜੀ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਅਤੇ ਖੁਸ਼ੀਆਂ ਭਰੀ ਬਤੀਤ ਕਰੋ ਆਪਣੀ ਆਪਣੀ ਫੈਮਿਲੀ ਨਾਲ, ਮਦਰ ਫਾਦਰ ਨਾਲ, ਬੱਚਿਆਂ ਨਾਲ, ਭੈਣਾਂ ਭਰਾਵਾਂ ਨਾਲ। ਸਾਰੇ ਜਣੇ ਆਪਦਾ ਖੁੱਲ੍ਹ ਕੇ ਟਾਈਮ ਸਪੈਂਡ ਕਰੋ, ਕਿਉਂਕਿ ਆਪਣਾ ਜਿਹੜਾ ਟਾਈਮ ਹੁੰਦਾ ਪਲ ਪਲ, ਮਿੰਟ ਮਿੰਟ ਨਾ, ਜਿੰਨਾ ਵੀ ਆਪਾਂ ਇੰਜੋਏ ਕਰ ਲਾਂਗੇ ਉਨਾ ਹੀ ਥੋੜ੍ਹਾ ਲਾਈਫ ਦੇ ਵਿੱਚ। ਅਤੇ ਇੰਜੋਏ ਨਾਲ ਹੀ ਆਪਣੀ ਜ਼ਿੰਦਗੀ ਜਿਹੜੀ ਖੁਸ਼ਹਾਲ ਰਹਿੰਦੀ, ਸਿਹਤ ਠੀਕ ਰਹਿੰਦੀ, ਠੀਕ ਆ। ਅਤੇ ਆਪਾਂ ਫਿਰ ਮਿਲਾਂਗੇ ਜਦੋਂ ਟਾਈਮ ਮਿਲ ਗਿਆ। ਪ੍ਰੋਮਿਸ ਨਹੀਂ, ਜੇ ਲਾਈਵ ਕੱਲ੍ਹ ਨੂੰ ਵੀ ਹੋਏ ਤਾਂ ਕੱਲ੍ਹ ਨੂੰ ਵੀ ਆਪਾਂ ਇਸੇ ਟਾਈਮ ਹੀ ਲਾਈਵ ਹੋਵਾਂਗੇ। ਅਤੇ ਕੋਈ ਪੱਕਾ ਪ੍ਰੋਮਿਸ ਨਹੀਂ ਵੀ ਆਪਾਂ ਲਾਈਵ ਹੋਵਾਂਗੇ ਹੀ ਹੋਵਾਂਗੇ ਕੱਲ੍ਹ ਨੂੰ। ਅਤੇ ਜਦੋਂ ਵੀ ਹੋਵਾਂਗੇ ਆਪਾਂ ਇਸੇ ਟਾਈਮ 'ਤੇ ਹੀ ਹੋਇਆ ਕਰਾਂਗੇ, ਹੈ ਨਾ। ਅਤੇ thank you ਜੀ, thank you so ਮੱਚ। ਧੰਨ ਗੁਰੂ ਰਾਮਦਾਸ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, take care, bye bye.